ਜੀ।
ਠੀਕ ਆ।
ਨਮਾਉਂਦਾ ਨਮੂਦਾ ਸਾਰਾ ਕੁਝ ਆਪ ਕਰਦਾ ਜੀ।
ਠੀਕ ਆ, ਪੱਠੇ ਤੱਥੇ ਆਪ ਪਾਉਣੇ, ਸਾਰਾ ਕੁਝ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ।
ਤੇ ਲੋ ਭਰਾ, ਬਾਈ ਤੋਂ ਸਿੱਖਿਆ ਲੈ ਸਕਦੇ ਹੋ। ਬਾਈ ਹੈਂਡੀਕੈਪਟ ਜ਼ਰੂਰ ਆ, ਪਰ ਬਾਈ ਦਾ ਦਿਲ ਬਹੁਤ ਵੱਡਾ, ਕਿਉਂਕਿ ਮਿਹਨਤ ਆਪ ਬਹੁਤ ਕਰਦਾ ਜ਼ਿਆਦਾ। ਤੇ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਜੋਧਪੁਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਬੂਰਾ ਕੱਟਾ ਤੇ ਇੱਕ ਸੂਣ ਵਾਲੀ ਮੱਝ, ਠੀਕ ਹੈ ਜੀ। ਦੋ ਨਗ ਪਕਾਊ ਆ ਜੀ। ਚੀਮਾ ਜੋਧਪੁਰ, ਜੋਧਪੁਰ ਪਿੰਡ ਹੈ ਇਹ। ਚੀਮਾ ਪਰਲੀ ਸਾਈਡ ਰਹਿੰਦਾ, ਜੋਧਪੁਰ ਉਰਲੀ ਸਾਈਡ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਹੁਣ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਵੀਰ ਜੀ ਆਪਣਾ?
ਗੁਰਤੇਜ ਸਿੰਘ ਹੈ ਜੀ।
ਪਿੰਡ?
ਜੋਧਪੁਰ ਆ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ, ਮੱਝ ਦੀ ਜਾਣਕਾਰੀ ਦਿਓ ਜੀ ਆਪਣੀ।
ਮੈਂ ਠੀਕ ਆ ਜੀ। ਪਹਿਲੇ ਸੂਏ ਕੱਢਿਆ ਜੀ ਇਹਨੇ 14 ਕਿਲੋ ਜੀ।
ਠੀਕ ਆ।
ਦੂਜੇ ਸੂਏ 16 ਕੱਢਿਆ ਜੀ।
ਤੇ ਐਤਕੀ?
ਐਤਕੀ 18 ਦੀ ਸੰਭਾਵਨਾ ਹੈਗੀ ਹੈ ਜੀ ਇਹਦੀ।
ਐਤਕੀ ਤੀਜੇ ਸੂਏ?
18 ਦਊਗੀ। ਹਾਂ, ਤੀਜੇ ਸੂਏ ਜੀ।
ਠੀਕ ਆ।
ਘਰ ਦੀ ਮੱਝ ਆ ਜੀ ਆਪਣੇ।
ਘਰੇ ਪਾਲੀ ਵੀ ਆ?
ਹਾਂ, ਮੋਹਰਾ ਨਸਲ ਦੀ ਮੱਝ ਆ ਜੀ।
ਠੀਕ ਆ।
ਹਾਂਜੀ।
ਲੋ ਭਰਾ, ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਤੋਰ ਦੋ ਭਰਾ ਯਾਰ। ਬਾਈ ਹੈਗਾ ਹੈਂਡੀਕੈਪਟ, ਪਰ ਮਿਹਨਤ ਬਾਈ ਦੀ ਬਹੁਤ ਜ਼ਿਆਦਾ, ਠੀਕ ਹੈ ਨਾ। ਤੇ ਆਪ ਹੀ ਬਾਈ ਪੱਠੇ ਪੁੱਠੇ ਪਾਉਂਦਾ, ਤੇ ਦੇਖ ਸਕਦੇ ਹੋ, ਠੀਕ ਹੈ ਜੀ। ਇਹ ਬਾਈ ਨੂੰ ਸੱਦਿਆ ਕਿਸੇ ਨੂੰ ਤੋਰਨ ਦੀ ਖਾਤਰ, ਇਸ ਕਰਕੇ। ਬਾਕੀ ਬਾਅਦ ਚ ਆਪਾਂ ਬਾਈ ਨਾਲ ਵੀ ਗੱਲਬਾਤ ਕਰਾਂਗੇ। ਬਾਈ ਦਾ ਦਿਲ ਬਹੁਤ ਵੱਡਾ, ਜਿਹੜਾ ਇੰਨੀ ਮਿਹਨਤ ਕਰਕੇ ਪਸ਼ੂ ਸਾਂਭਦਾ ਆਪਦੇ, ਹਨਾ। ਤੇ ਲੋ ਜੀ, ਦੇਖ ਸਕਦੇ ਹੋ, ਚੰਗੀ ਮੱਝ ਆ। ਲੋ ਜੀ, ਥਣ ਤੁਹਾਨੂੰ ਬਹੁਤ ਸੋਹਣਾ, ਬੰਨ ਦੋ ਜੀ, ਬੰਨ ਦੋ। ਲੋ ਜੀ, ਲੇਵਾ ਤੁਹਾਨੂੰ ਫੇਰ ਦਿਖਾਉਣੇ ਹੇਠਾਂ ਤੋਂ ਆਪਾਂ ਝਾਤੀ ਮਰਵਾ ਲਿਆ। ਲੋ ਜੀ, ਠੀਕ ਹੈ ਜੀ। ਲੋ ਜੀ, ਇਧਰਲੀ ਸਾਈਡ। ਕਿੰਨੇ ਦਿਨ ਬਾਕੀ ਦੱਸਿਆ ਜੀ ਇਹਦੇ?
ਇਹ 28 ਕੁ ਤਰੀਕ ਨੂੰ ਦਿਨ ਪੋਇਆ ਜੀ ਇਹਨਾਂ ਨੇ।
ਆਹ 28 ਤਰੀਕ ਦੀ।
ਹਾਂਜੀ, ਹਾਂ, 28 ਨੂੰ ਜੀ।
ਅੱਜ ਹੋ ਗਈ 21 ਕਿ 23? 23 ਹੋ ਗਈ।
23 ਹੋ ਗਈ ਹੈ।
23 ਹੋ ਗਈ ਜੀ।
ਹਾਂਜੀ।
ਠੀਕ ਹੈ ਜੀ। ਰੇਟ ਭਰਾ ਦਾ ਜਾਇਜ਼ ਆ?
ਰੇਟ ਫੋਨ ਤੇ ਕਰਾਂਗੇ ਜੀ।
ਰੇਟ ਫੋਨ ਤੇ, ਠੀਕ ਹੈ ਜੀ।
ਹਾਂਜੀ।
ਲੋ ਭਰਾ, ਦੁਬਾਰੇ ਫਿਰ ਚੈੱਕ ਕਰ ਲਓ, ਝਾਤੀ ਮਾਰ ਲਓ। ਠੀਕ ਹੈ ਜੀ। ਹਾਂਜੀ ਬਾਈ, ਬੂਰੇ ਕੱਟੇ ਦੀ ਜਾਣਕਾਰੀ ਦਿਓ ਜੀ, ਕਿੰਨੇ ਟਾਈਮ ਦਾ ਹੋ ਗਿਆ?
ਬੂਰਾ ਕੱਟਾ ਆਪਣਾ ਸਵਾ ਕੁ ਸਾਲ ਦਾ ਜੀ ਇਹ।
ਸਵਾ ਸਾਲ ਦਾ?
ਹਾਂਜੀ।
ਆਪਣੀ ਘਰ ਦੀ ਮੱਝ ਦਾ ਇਹ?
ਹਾਂ ਜੀ, ਘਰ ਦੀ ਮੱਝ ਆ ਜੀ, ਉਹ ਖੜੀ ਆ ਜੀ ਆਪਾਂ ਟਰੈਕਟਰ ਦੇ ਪਰਲੇ ਪਾਸੇ ਬੂਰੀ ਮੱਝ ਜੀ।
ਠੀਕ ਆ।
ਹਾਂ ਜੀ, ਉਹਦਾ ਬੱਚਾ ਜੀ।
ਤੇ ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਹੋ। ਟੈਸਟੀਕਲ ਤੇ ਚੰਗਾ ਕੱਦ ਵੱਡਾ, ਤੇ ਘਰੇ ਮੱਝ ਬਾਈ ਕੋਲ ਆਊ ਵੀ ਤੁਹਾਨੂੰ ਵਿਖਾ ਦਿੰਦੇ ਇਹਦੀ। ਇਹਦਾ ਰੇਟ ਰੂਟ ਜੀ?
ਇਹਦਾ ਰੇਟ 90,000 ਆ ਜੀ।
ਠੀਕ ਆ।
ਹਾਂਜੀ।
90,000 ਜੀ?
ਹਾਂਜੀ।
ਠੀਕ ਹੈ ਜੀ।
ਹਾਂਜੀ ਬਈ, ਆਪਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਕੰਮ ਕਰਦੇ ਨੂੰ?
ਆਪਾਂ ਨੂੰ ਹੋ ਗਏ 8-10 ਸਾਲ ਜੀ।
8-10 ਸਾਲ ਹੋ ਗਏ?
ਹਾਂਜੀ।
ਠੀਕ ਹੈ ਜੀ। ਆਪ ਹੀ ਸਾਂਭਦੇ ਪਸ਼ੂ ਨੂੰ?
ਹਾਂ, ਆਪ ਹੀ ਸਾਂਭਦੇ ਆ ਜੀ।
ਠੀਕ ਆ।
ਨਮਾਉਂਦਾ ਨਮੂਦਾ ਸਾਰਾ ਕੁਝ ਆਪ ਕਰਦਾ ਜੀ।
ਠੀਕ ਆ, ਪੱਠੇ ਤੱਥੇ ਆਪ ਪਾਉਣੇ, ਸਾਰਾ ਕੁਝ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ।
ਤੇ ਲੋ ਭਰਾ, ਬਾਈ ਤੋਂ ਸਿੱਖਿਆ ਲੈ ਸਕਦੇ ਹੋ। ਬਾਈ ਹੈਂਡੀਕੈਪਟ ਜ਼ਰੂਰ ਆ, ਪਰ ਬਾਈ ਦਾ ਦਿਲ ਬਹੁਤ ਵੱਡਾ, ਕਿਉਂਕਿ ਮਿਹਨਤ ਆਪ ਬਹੁਤ ਕਰਦਾ ਜ਼ਿਆਦਾ। ਤੇ ਦੇਖ ਸਕਦੇ ਹੋ ਤੁਸੀਂ ਮੱਝਾਂ, ਤੇ ਮੈਂ ਤੁਹਾਨੂੰ ਉਹਦੀ ਮਾਂ ਵੀ ਵਿਖਾਉਣਾ ਜੀ ਪੂਰੀ। ਲਓ ਜੀ, ਸਾਰੇ ਘਰ ਦੇ ਪਸ਼ੂ ਆ ਬਾਈ ਦੇ। ਠੀਕ ਹੈ ਜੀ। ਲਓ ਜੀ, ਇੱਕ ਆ ਬਾਈ ਕੋਲ ਬੂਰੀ ਕੱਟੀ ਵੀ ਆ। ਆ ਮੱਝ ਦਾ ਕੱਟਾ ਭਰਾ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਜੀ। ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। Okay, bye.